ਮੈਂ ਆਖਿਆ ਵੀ ਤੁਸੀਂ ਐਂ ਕਰੋ, ਢਾਈ ਸਾਲ ਮੈਨੂੰ ਮਗਰੋਂ ਦੇ ਦਿਓ ਤੇ ਢਾਈ ਸਾਲ ਇਹਨਾਂ ਨੂੰ ਪਹਿਲਾਂ ਦੇ ਦਿਓ।
ਹੂੰ ਠੀਕ ਹੈ।
ਇਹ ਕਹਿੰਦੇ ਵੀ ਅਸੀਂ ਪੰਜ ਸਾਲ ਕਰਨੀ ਹੈ।
ਹੂੰ।
ਅਸੀਂ ਗੁਰਦੁਆਰੇ ਨੂੰ ਪੰਜ ਲੱਖ ਦਿੰਦਾ ਸੀ ਮੈਂ ਸਾਡੇ ਗੁਰਦੁਆਰੇ ਨੂੰ।
ਠੀਕ ਹੈ।
ਸਾਡੇ ਪ੍ਰਧਾਨ ਸਾਹਿਬ ਨੂੰ ਪੁੱਛ ਲਓ, ਸਾਡੇ ਨਗਰ ਨੂੰ ਪੁੱਛਿਆ ਜਾਵੇ।
ਜੀ। ਜੀ।
ਮੈਂ ਆਖਿਆ ਵੀ ਪੰਜ ਲੱਖ ਰੁਪਈਆ ਮੈਂ ਪਹਿਲਾਂ ਦੇਵਾਂਗਾ ਜੇ ਮੈਨੂੰ ਪਹਿਲਾਂ ਦਿੰਦੇ ਆ।
ਹੂੰ।
ਉਹ ਆਂਦਾ ਵੀ ਮੈਨੂੰ ਪਹਿ- ਮੈਂ ਪਹਿਲਾਂ ਲੈਣੀ ਹੈ, ਮੈਂ ਗੁਰਦੁਆਰਾ ਸਾਹਿਬ ਨੂੰ ਨਹੀਂ ਪੰਜ ਲੱਖ ਦੇਣਾ।
ਹੂੰ।
ਉਹ ਮੋਲਕ ਸਾਹਿਬ ਦੇ ਆਪਣਾ ਹੈਗਾ ਜੋ ਇਹਨਾਂ ਨੇ ਚੇਅਰਮੈਨ ਬਣਾਇਆ ਵਾਲੀਆ ਸਾਹਿਬ, ਉਹ ਵਾਲੀਆ ਸਾਹਿਬ ਦਾ ਉਹ ਰਿਸ਼ਤੇਦਾਰ ਹੈ।
ਜੀ। ਜੀ।
ਉਹ ਕਹਿੰਦਾ ਵੀ ਮੈਂ ਸਰਪੰਚੀ ਮੈਂ ਲੈਣੀ ਆ, ਨਾ ਮੈਂ ਪੰਜ ਲੱਖ ਦੇਵਾਂ ਤੇ ਤੈਨੂੰ ਆਂਦਾ ਨਹੀਂ।
ਹੂੰ ਹੂੰ।
ਹੁਣ ਇਹ ਆਂਦੇ ਤੈਨੂੰ ਢਾਈ ਸਾਲ ਕਰਾ ਦਿੰਨੇ ਆ ਤੇ ਤੂੰ ਆ ਜਾ ਇੱਥੇ।
ਠੀਕ ਹੈ।
ਮੈਂ ਇੱਥੇ ਆ ਗਿਆ ਨੌਂ ਵਜੇ, ਮੈਨੂੰ ਆਂਦੇ ਕਾਗਜ਼, ਮੈਂ ਕਿਹਾ ਜੀ ਕਾਗਜ਼ ਭਰਤੇ।
ਹਾਂ।
ਉਧਰ ਬੰਦੇ ਭਰੀ ਜਾਂਦੇ ਛੱਡੇ ਵਿੱਚ।
ਠੀਕ ਹੈ।
ਕਹਿੰਦਾ ਤੈਨੂੰ ਮੈਂ ਆਖਿਆ ਸੀ ਵੀ ਨਹੀਂ ਕਾਗਜ਼ ਭਰਨੇ।
ਠੀਕ ਹੈ।
ਮੈਂ ਆਖਿਆ ਜੀ ਕਾਗਜ਼ ਤਾਂ ਭਰਨੇ ਆ।
ਹੂੰ।
ਉਹ ਜਦੋਂ ਮੈਂ ਕਾਗਜ਼ਾਂ ਦਾ ਨਾਂ ਲਿਆ, ਮੇਰੇ ਤੇ ਰੋਹ ਮਾਰਨ ਲੱਗੇ ਤੇ ਮੈਨੂੰ ਖਿੱਚਾ ਧੂਈ ਇੱਥੇ ਹੋਈ ਅੰਦਰ ਆ। ਮੈਂ ਬਾਹਰ- ਇਹ ਆਪਣੇ ਮੁਲਾਜ਼ਮ ਸੀ ਮੁਲਕ ਨੇ, ਮੁਲਕ ਨੇ ਮੇਰੇ ਭਰਾ ਨੂੰ ਆਂਦਾ, ਕਹਿੰਦਾ ਚੁੱਪ ਕਰ।
ਕਿਹਨੇ ਰੋਹ ਮਾਰਿਆ ਤੁਹਾਡੇ ਤੇ?
ਬੋਲਣ ਵਾਲਾ ਮੈਨੂੰ ਆਂਦਾ ਤੂੰ ਕੌਣ ਬੋਲਣ ਵਾਲਾ, ਤੂੰ ਕਾਹਤੋਂ ਬੋਲਦਾ ਆਂਦਾ, ਮੈਂ ਚੁੱਪ ਕਰਕੇ ਬਹਿ ਜਾਊ ਆਂਦਾ, ਐਂ ਬੋਲਦਾ ਸੀ।
ਅੱਛਾ। ਹੂੰ। ਹੂੰ। ਹੂੰ।
ਮੇਰੇ ਉੱਥੇ ਸਾਨੂੰ ਸਾਨੂੰ ਤਾਂ ਪਾਣੀ ਬਣਾਦਾ ਉਹਨਾਂ ਨੇ, ਆ ਜੱਫੇ ਪਾਪਾ ਸਿੱਟ ਲਿਆ ਅੰਦਰ।
ਹੂੰ।
ਹਾਂ।
ਹੁਣ ਤੁਹਾਨੂੰ ਜਾਣ ਨਹੀਂ ਦੇ ਰਹੇ?
ਨਾ ਆ ਬਾਹਰ ਆ ਗਿਆ ਜੀ, ਸਾਨੂੰ ਨਿਕਲ ਨਹੀਂ ਦਿੰਦੇ। ਮੈਂ ਗੋਲੀ ਮਾਰ ਦੇ ਮੇਰੇ ਮਰ ਜੂ, ਪਰ ਮੈਂ ਇਹਨਾਂ ਨੂੰ ਸਰਪੰਚ ਮੈਂ ਮਰ ਜੂ ਅੱਜ।
ਹੂੰ।
ਇਹਨਾਂ ਬੰਦਿਆਂ ਨੇ ਸਰਦਾਰ ਮੁਲਕ ਸਿੰਘ ਹੈ ਜਿਹੜੇ ਇਹ ਮਾਰ ਰਿਹਾ ਮੈਨੂੰ, ਮੈਂ ਘਰੇ ਨਹੀਂ ਆਂਦਾ ਜਾਂਦਾ ਜਾਂਦਾ ਜੇ ਮੇਰੇ ਕਾਗਜ਼ ਹੀ ਨਾ ਗਏ।
ਸਾਡਾ ਕੰਮ ਸਾਰਾ ਪੱਟੀ।
ਮੈਂ ਗੁਰਦੁਆਰੇ ਦੀ ਕਸਮ ਖਾਨਾ, ਮੈਂ ਜੇ ਇੱਥੇ ਅੱਜ ਮਰ ਕੇ ਜਾਊਂ, ਮੈਨੂੰ ਸਪਰੇਅ ਲਿਆ ਦਿਓ, ਇੱਥੇ ਪੀ ਲੈਣਾ ਬਸ।
ਬਾਹਰ ਖੜਾ ਦਿਓ, ਅਸੀਂ ਬਾਹਰ
ਮੇਰੀ ਇੱਜ਼ਤ ਆ
ਜੇ ਤੁਹਾਡੇ-
ਬਲੱਡ ਨਾ ਵਧਾ।
ਨਹੀਂ ਯਾਰ।
ਕੋਈ ਨਹੀਂ, ਕੋਈ ਨਹੀਂ, ਬਲੱਡ ਨਾ ਵਧਾ, ਕੋਈ ਨਹੀਂ।
ਮੈਂ ਬਹੁਤ ਔਖਾ ਹਾਂ।
ਜੇ ਤੁਹਾਡੇ ਤੁਹਾਨੂੰ ਜਲੀਲ ਕੀਤਾ ਗਿਆ ਇੱਥੇ?
ਮੈਂ ਮੇਰਾ ਮੈਨੂੰ ਥੱਲੇ ਖਿੱਚੀ ਗਈ ਹੈ ਜੀ।
ਹੂੰ।
ਮੈਂ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਵੀ ਸੀ ਸਾਬਕਾ।
ਹੂੰ।
ਇਹ ਦੋ ਇਹ ਬੰਦੇ ਨੇ ਮੈਨੂੰ ਪਹਿਲਾਂ
ਤੁਹਾਨੂੰ ਖਿੱਚਣ ਵਾਲੇ ਬੰਦੇ ਕਿੰਨੇ ਸੀ
ਕੌਣ ਕਿਹੜੇ ਕਿਹੜੇ ਕਿਹਨੇ ਖਿੱਚਿਆ?
ਆਹ ਸਾਰੇ ਆ ਜੀ ਜਿੰਨੇ ਇਹਦੇ ਬੰਦੇ ਆ।
ਤੁਸੀਂ ਤੁਹਾਨੂੰ ਪਹਿਲਾਂ ਇੱਥੇ ਸੱਦਿਆ ਗਿਆ?
ਆ ਮੂਰੇ ਆ ਜਿੰਨੇ ਆ। ਹਾਂਜੀ, ਪਹਿਲਾਂ ਨੌ ਕਹਿੰਦੇ ਸੱਤ ਨੌ ਵਜੇ ਆਈ। ਮੈਂ ਮੈਨੂੰ ਪਤਾ ਸੀ, ਮੈਨੂੰ ਕਹਿੰਦਾ ਦੱਸਦਾ ਬੰਦਿਆਂ ਨੇ, ਆਂਦੇ ਤੈਨੂੰ ਜਾਣ ਕੇ ਸਾਦੇ ਆ, ਤੈਨੂੰ ਕਾਗਜ਼ ਨਹੀਂ ਭਰਨ ਦੇਣੇ। ਜਦੋਂ ਮੈਨੂੰ ਆ ਕੇ ਪੁੱਛਿਆ ਕਿ ਤੂੰ ਕਾਗਜ਼ ਭਰਤੇ? ਮੈਂ ਕਿਹਾ ਜੀ ਭਰਤੇ, ਮੈਂ ਆਇਆ ਸਾਢੇ ਦਸ ਦਸ ਵਜੇ।
ਹਾਂ।
ਆਂਦੇ ਆ ਕੇ ਭਰਤੇ ਕਿਉਂ ਕਿਉਂ ਭਰੇ? ਆਂਦਾ ਤੈਨੂੰ ਆਖਿਆ ਵੀ ਤੈਨੂੰ ਸੁੱਧ ਕਰੇ। ਅੱਗੋਂ ਇੱਥੇ ਆ ਕੇ ਮੋਲਕ ਸਾਹਿਬ ਬਾਹਰ ਨਿਕਲਿਆ, ਸਾਡੇ ਜਿਹੜੇ ਪਿੰਡ ਦੇ ਬੰਦੇ, ਤੁਸੀਂ ਉਹਨੂੰ ਕਦੇ ਦੇ ਮਿੰਟਾਂ ਕੱਢੀ ਜਾਂਦੇ ਹੋ ਇਹਦਾ, ਤੁਸੀਂ ਆਂਦਾ ਕਿਉਂ ਨਹੀਂ ਮੰਨੇ?
ਹੂੰ। ਹੂੰ।
ਐਂ ਬੋਲਿਆ ਜੀ।
ਧਮਕਾਇਆ ਜਾ ਰਿਹਾ?
ਪੂਰਾ ਧਮਕਾਇਆ ਜਾ ਰਿਹਾ ਜੀ ਪੂਰਾ।
ਹੂੰ।
ਬਸ ਸਾਡੀ ਮੈਂ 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 ਭਾਈਦਾ ਨਹੀਂ ਆਪਦੇ ਨੂੰ ਸਰਪੰਚ ਬਣਾ ਦੇ, ਪਰ ਮੈਂ ਪਿੰਡ ਨਹੀਂ ਜਾਂਦਾ।
ਆਪਦੇ ਬੰਦੇ ਨੂੰ ਸਰਪੰਚ
ਹੂੰ।
ਇਹ ਵੀ ਮੇਰੀ ਆ, ਮੈਂ ਗੁਰਦੁਆਰੇ ਦੀ ਕਸਮ ਖਾਨਾ ਜੇ ਮੈਂ ਆਪਦੇ ਘਰੇ ਜਾਵਾਂ ਸਰਪੰਚ
ਕਿਉਂ ਕਿਉਂ ਤੁਸੀਂ ਅਜਿਹਾ ਸਟੈਪ ਕਿਉਂ ਚੱਕੋਗੇ?
ਮੈਨੂੰ ਇਹ ਤੰਗ ਕਰਦੇ ਜੀ, ਮੇਰਾ ਮਗਰ ਵੋਟਾਂ ਮੇਰੀਆਂ ਸੀ, ਸਾਰਾ ਪਿੰਡ ਮੇਰਾ। ਉਹ ਸੁਖਚੈਨ ਸਿੰਘ ਮੇਰੇ ਨਾਲ ਉਹ ਕਰਦਾ ਸੀ, ਉਹਦੇ ਵੀ ਬਹੁਤ ਪ੍ਰੈਸ਼ਰ ਪਾਇਆ ਨੇ, ਤੂੰ ਨਾ ਜਾ, ਉਹਨੇ ਮੈਂ ਤਾਂ ਜਾਊਂਗਾ ਨਾਲ।
ਹੂੰ।
ਇਹ ਬੰਦਿਆਂ ਨੇ ਮੈਨੂੰ ਹੈਰਾਨ ਕਰਿਆ ਪੂਰਾ ਅੱਜ ਜੀ। ਮੇਰੀ ਬੇਇੱਜ਼ਤੀ।
ਹੁਣ ਤੁਸੀਂ ਇੱਥੋਂ ਹੁਣ ਇੱਥੋਂ ਜਾਣਾ ਚਾਹੁੰਦੇ ਹੋ ਤੁਸੀਂ?
ਹਾਂ, ਜਾਣਾ ਚਾਹੁੰਦੇ ਆ ਜੀ।
ਤੁਹਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ?
ਨਹੀਂ, ਨਹੀਂ,
ਗੇਟ ਗੇਟ ਲਾ
ਜਾਣ ਨਹੀਂ ਦਿੱਤਾ ਜਾ
ਗੇਟ ਲੱਗਿਆ ਪਿਆ ਜੀ ਬਾਹਰ।
ਜੀ।
ਜਾਣ ਨਹੀਂ ਦਿੱਤਾ ਜਾ ਰਿਹਾ?
ਬਾਹਰ ਬੰਦ ਆ ਜੀ, ਗੱਡੀ ਸਾਡੀ ਉਹ ਖੜੀ ਆ, ਸਾਨੂੰ ਆਂਦੇ ਵੀ ਨਹੀਂ ਬਾਹਰ ਜਾਣ ਦੇਣਾ।
ਨਹੀਂ ਬਾਹਰ ਜਾਣ ਦੇਣਾ ਹੈ।
ਬਸ ਕਾਗਜ਼ ਕਿਉਂ ਭਰੇ ਤੁਸੀਂ ਆਂਦੇ?
ਜੀ।
ਉਹ ਲਵਪ੍ਰੀਤ ਮੁੰਡਾ ਜਿੱਤਿਆ ਸੀਗਾ।
ਨਹੀਂ, ਕਾਗਜ਼ ਜਿਹੜੇ ਭਰਨੇ ਇਹਨਾਂ
ਉਹਨੇ ਆਪਦੀ ਮਾਂ ਨੂੰ ਲੈ ਕੇ ਉਹ ਕਾਗਜ਼ ਛੱਡ ਕੇ ਉਹਨਾਂ ਜੇ ਜੀਤ ਨੂੰ ਨਹੀਂ ਦਿੰਦੇ। ਮੈਂ ਗਿਆ, ਉਹ ਆਮ ਪਾਰਟੀ ਦਾ ਖਾਸ ਬੰਦਾ ਸੀ, ਉਹਨੇ ਸਾਡੇ ਪਿੰਡ 'ਚ ਪਹਿਲਾਂ ਉਹ ਸਾਰੀ ਪਾਰਟੀ ਤੋਰੀ ਆ, ਉਹ ਛੱਡ ਕੇ ਤੁਰ ਗਿਆ, ਕਾਗਜ਼ ਨਹੀਂ ਭਰੇ ਉਹਨੇ। ਉਹਨੂੰ ਸਰਬਸੰਮਤੀ ਨਾਲ ਜਿਤਾਇਆ ਗਿਆ ਸੀ, ਉਹ ਛੱਡ ਗਿਆ ਕਾਗਜ਼ ਉਹਨੇ ਭਰੇ ਨਹੀਂ ਉਹਦਾ, ਜੇ ਇਹਨੂੰ ਨਹੀਂ ਦਿੰਦੇ ਭਰਨ ਦੇ, ਮੈਂ ਛੱਡਿਆ।
ਉਹ ਲਵਪ੍ਰੀਤ ਸਿੰਘ ਘਰੇ ਉੱਠ ਗਿਆ, ਛੱਡ ਕੇ ਆਪਦੀ ਮਾਂ ਨੂੰ ਲੈ ਕੇ ਨਾਲ।
ਘਰੇ ਉੱਠ ਗਿਆ, ਹੁਣ ਇਹ ਤੁਹਾਨੂੰ ਤੁਹਾਡੇ ਤੇ ਕਿਉਂ ਤੁਹਾਡੇ ਤੇ ਕਿਉਂ ਇਤਰਾਜ਼ ਕਿਉਂ ਹੈ?
ਕਹਿੰਦੇ ਆ ਵੀ ਅਸੀਂ ਉਹਨੂੰ ਮੁੰਡੇ ਨੂੰ ਉਸ ਨੂੰ ਬਣਾਉਣਾ ਚੇਅਰਮੈਨ, ਆਪਣੇ ਦੇ ਚੇਅਰਮੈਨ ਦੇ ਰਿਸ਼ਤੇਦਾਰ ਨੂੰ ਬਣਾਉਣਾ ਸਰਪੰਚ।
ਡੀਐਸਪੀ ਸਾਹਿਬ, ਤੁਸੀਂ ਕਹਿੰਦੇ ਹੋ ਨਹੀਂ ਆ, ਲੋਕਾਂ ਨੂੰ ਇੱਥੋਂ ਲੰਘਣ ਦਿੱਤਾ ਜਾ ਰਿਹਾ। ਅਸੀਂ ਤਾਂ ਖਬਰ ਵੀ ਕਰ ਲਈ ਜੀ। ਆਹ ਵਿੱਚ ਖੜੇ ਆ ਜੀ, ਉਹਨਾਂ ਦੀ ਗੱਡੀ ਨਹੀਂ ਨਿਕਲਣ ਦਿੱਤੀ ਜਾ ਰਹੀ ਹੈ ਇੱਥੋਂ। ਮਾਰਕੀਟ ਕਮੇਟੀ ਦੇ ਦਫ਼ਤਰ 'ਚ ਉਹਨਾਂ ਨੂੰ ਅੰਦਰ ਤਾੜਿਆ ਹੋਇਆ, ਉਹਨਾਂ ਦੀ ਗੱਡੀ ਨਿਕਲਦੀ, ਉਹ ਲੋਕ ਸਾਡੇ ਕੋਲੇ ਬੋਲੀ ਜਾ ਰਹੇ ਆ। ਤੁਸੀਂ ਕਹਿੰਦੇ ਹੋ ਹੈ ਹੀ ਨਹੀਂ ਇਹੋ ਜਿਹਾ ਕੁਛ।
ਤੂੰ ਬੰਦ ਕੱਟ ਦੇ।
ਤੁਸੀਂ ਆਓ, ਤੁਸੀਂ ਆਓ ਤੇ ਕਢਾਓ ਉਹਨਾਂ ਦੀ ਗੱਡੀ ਬਾਹਰ ਜੀ। ਤਾਂ ਪੁਲਿਸ ਕੋਈ ਕੋਈ ਆਇਆ ਹਾਲੇ ਤੱਕ ਗੇੜਾ ਮਾਰਨ ਵੀ ਇਹੋ ਜਿਹਾ?
ਕੋਈ ਨਹੀਂ ਆਇਆ, ਪ੍ਰਸ਼ਾਸਨ ਇਹੀ ਆ ਜਿਹੜੇ ਮੂਹਰੇ, ਬਸ ਪ੍ਰਸ਼ਾਸਨ ਕੋਈ ਨਹੀਂ ਆਇਆ ਇੱਥੇ।
ਹੂੰ ਹੂੰ
ਅਸੀਂ ਘੰਟਾ ਹੋ ਗਿਆ ਸਾਨੂੰ ਖਿੱਚਾ ਧੂਈ ਮੇਰੇ ਨਾਲ ਬਹੁਤ ਕਰੀ ਹੈ ਜੀ। ਮੈਂ ਅੰਮ੍ਰਿਤ ਛਕਿਆ ਮੇਰਾ, ਇਹਨਾਂ ਨੇ ਮੇਰਾ ਬੁਰਾ ਹਾਲ ਖਿੱਚੀ ਫਿਰਦੇ ਆ ਮੈਨੂੰ ਇੱਥੇ।
ਹੂੰ ਹੂੰ ਤੁਸੀਂ ਵੀ ਨਾਲ ਹੀ ਸੀ?
ਮਜ਼ਾ ਸਰਪੰਚ ਇਧਰ ਆ। ਹਾਂ, ਨਾਲ ਹੀ ਸੀ, ਕੋਲੇ ਹੀ ਸੀ, ਸਾਡੇ ਭਰਾ ਹੈ ਜੀ, ਮੈਥੋਂ ਵੱਡਾ ਏ ਮੇਰਾ।
ਜਦੋਂ ਇਹਨਾਂ ਰੋਹ ਮਾਰਿਆ ਫੇਰ ਮੈਂ ਬੋਲਿਆ।
ਤੁਹਾਡੇ ਚੋਂ ਸਾਹ ਦਾ ਮਰੀਜ਼ ਕੌਣ ਹੈ?
ਹਾਂਜੀ, ਇਹੀ ਹੈ, ਇਹੀ ਹੈ ਜੀ।
ਸਭ ਕੁਝ ਤੁਸੀਂ ਸ- ਸਾਹ ਦੀ ਸਮੱਸਿਆ ਤੁਹਾਨੂੰ?
ਆ ਮੈਨੂੰ ਟੈਕ ਦਾ ਵੀ ਆਈ, ਸਾਹ ਸੂਹ ਨਹੀਂ ਟੈਕਦਾ।
ਹੂੰ ਅਟੈਕ ਦੀ ਸਮੱਸਿਆ ਹੈ।
ਹਾਂ, ਮੇਰਾ ਬਲੱਡ ਪ੍ਰੈਸ਼ਰ ਵੱਧਦਾ। ਜਦੋਂ ਮੈਨੂੰ ਇਹਨਾਂ ਨੇ ਰੋਹ ਮਾਰਿਆ ਮੈਂ ਨਹੀਂ ਸਹਾਰ ਸਕਦਾ ਕਿਸੇ ਦੀ।
ਨਹੀਂ, ਤੁਹਾਨੂੰ ਬੁਲਾਇਆ ਕਿਸ ਤਰੀਕੇ ਨਾਲ ਗਿਆ ਇੱਥੇ ਜਦੋਂ
ਇਹ ਢੰਗ ਨਾਲ ਯਾਰ ਚਾਰ ਸੌ ਵੀਹ ਦਾ ਬੁਲਾ ਲਿਆ।
ਬਾਅਦ ਕਹਿੰਦੇ ਵੀ ਤੁਸੀਂ ਆਓ, ਤੁਹਾਨੂੰ ਸਰਬਸੰਮਤੀ ਕਰਾਉਣੇ ਆ।
ਅੱਛਾ।
ਮੈਂ ਕਿਹਾ ਜੀ ਸਰਬਸੰਮਤੀ ਕਰਾਉਣੇ ਆ ਤੁਸੀਂ, ਇੱਕ ਮਿੰਟ, ਜੇ ਸਰਬਸੰਮਤੀ ਕਰਾਉਣੇ ਆ ਪੰਜ ਸਾਲ ਆ, ਮੈਨੂੰ ਦੋ ਸਾਲ ਦੇ ਦਿਓ, ਪਹਿਲਾਂ ਤਿੰਨ ਸਾਲ ਤੁਸੀਂ ਰੱਖ ਲਓ।
ਇਹ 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 ਹੂੰ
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 ਇਹ ਆਂਦੇ ਵੀ ਨਹੀਂ ਅਸੀਂ ਕੋਈ ਨਹੀਂ ਕਰਾਉਣੀ, ਸਰਬਸੰਮਤੀ ਤਾਂ ਗੱਲ ਹੀ ਨਹੀਂ ਕਰੀ ਜੀ। ਇਹਨਾਂ ਨੇ ਤਾਂ ਸਾਡੇ ਕਾਗਜ਼ਾਂ ਤੋਂ ਰੋਕਿਆ ਵੀ ਤੁਸੀਂ ਕਾਗਜ਼ ਭਰਤੇ।
ਤੁਹਾਨੂੰ ਫੋਨ ਕੌਣ ਕਰਦਾ ਵੀ ਤੁਹਾਡੀ ਸਰਬਸੰਮਤੀ ਕਰਾਉਂਦੇ ਆ?
ਹੂੰ
ਮੋਲਕ ਸਾਹਿਬ ਇਹਨਾਂ ਨੇ ਕਰਿਆ
ਹੂੰ
ਮੋਲਕ ਸਿੰਘ। ਜਦੋਂ ਤੁਸੀਂ ਆ ਜਾਂਦੇ ਆ ਫਿਰ ਜੱਪੋ ਜੱਫੀ ਕੌਣ ਹੁੰਦਾ ਤੁਹਾਡੇ ਨਾਲ?
ਆਪ ਜਿਹੜੇ ਇਹਦੇ ਮੁਲਾਜ਼ਮ ਇੱਥੇ ਰੱਖੇ ਹੋਏ ਮੂਹਰੇ ਆ ਜਿਹੜੇ
ਹੂੰ
ਆਪ
ਤੁਹਾਨੂੰ ਖਿੱਚ ਕੇ
ਬਾਡੀਗਾਰਡ,
ਵੀ ਉੱਠ ਕੇ ਆਂਦਾ ਫੜੋ ਇਹਨਾਂ ਨੂੰ।
ਹਾਂ ਜੀ।
ਆਪ ਵੀ ਕਿਹਾ ਉਹਨੇ ਫੜੋ ਉਹਨੇ ਵੀ ਤੁਸੀਂ ਫੜੋ ਇਹਨਾਂ ਨੂੰ।
ਉਹਨੇ ਆਪ ਉੱਠ ਕੇ ਆਖਿਆ।
ਮੁਲਕ ਨੇ।
ਹੂੰ ਆ ਆ ਆਏ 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 ਇਸ ਤਰੀਕੇ ਨਾਲ ਧੱਕੇ ਨਾਲ ਤੁਸੀਂ ਵੀ ਪਿੰਡ ਦੇ ਬੰਦੇ ਹੋ, ਐ ਧੱਕੇ ਨਾਲ ਸਰਪੰਚੀਆਂ ਕਰਨੀਆਂ ਕਿਵੇਂ ਲੱਗਦਾ
ਬਾਈ ਨੂੰ ਫੜ ਕੇ ਸਿੱਟ ਲਿਆ ਉੱਥੇ, ਭਾਲਿਆ ਸਿੱਟ ਲਿਆ ਹੱਲੋ ਮੱਲੀ, ਮੁੰਡੇ ਨੂੰ ਮੇਰੇ ਨੂੰ ਧੱਕੇ ਮਾਰੇ। ਹਾਂ, ਭਲਾ
ਨਾ ਨਾ ਅੱਛਾ, ਮੈਂ ਕਾਂਗਰਸ
ਇਹਨੂੰ ਵੀ ਪੁੱਛਦਾ,
ਭਲਾ ਕਰੋ, ਸੋਚੋ।
ਹੈ?
ਕਹਿੰਦਾ ਕਾਂਗਰਸੀ ਹੋਇਆ।
ਹਾਂ, ਇਹਨੂੰ ਆਂਦਾ ਚੁੱਪ ਕਰਕੇ ਬਹਿ ਜਾ, ਤੂੰ
ਸੱਠ ਸਾਲ ਹੋ ਗਏ, ਸੱਠ
ਹਾਂ
ਕੀ ਬੋਲਦਾ?
ਸਾਲ ਕਾਂਗਰਸ ਚ ਰਿਹਾ।
ਹਾਂ
ਉਹ ਕਾਲੇ ਪਾਣੀ ਦਾ ਲਿਆ ਭਰ ਕੇ ਉੱਥੇ ਯਾਰ ਗਲਾਸ।
ਮੇਰਾ ਬਾਪ ਵੀ ਕਾਂਗਰਸੀ ਸੀ। ਆਹ ਹਾਲਤ ਤਾਂ ਵੇਖਿਆ ਹੀ ਨਹੀਂ ਕਿਤੇ ਅਸੀਂ।
ਉਹ ਕਾਲੇ
ਅਕਾਲੀ ਦਲ ਦੇ ਰਾਜ 'ਚ ਵੀ ਨਹੀਂ ਦੇਖਿਆ
ਨਾ
ਪਾਣੀ ਲਿਆ ਯਾਰ ਗਲਾਸ।
ਪਾਣੀ ਪਿਆ ਯਾਰ,
ਨਾ ਕੁਛ ਨਹੀਂ ਵੇਖਿਆ ਆਹ ਕੁਛ ਜਿਹੜਾ ਆਹ
ਹੂੰ
ਉਹ ਪਾਣੀ ਭੇਜੀ ਯਾਰ।
ਅੱਜ ਹਾ- ਹਾਲਤ ਹੋਈ ਜਾਂਦੀ ਹੈ ਯਾਰ, ਕਮਾਲ ਹੋ ਗਈ।
ਹੂੰ ਹੂੰ
ਐਸੀਆਂ ਇਹੋ ਜਿਹੀਆਂ ਸੱਠ ਸਾਲ ਹੋ ਗਏ ਮੈਨੂੰ ਇਸ ਕੰਮ 'ਚ ਵੜੇ ਨੂੰ।
ਸਾਡਾ ਜੇ ਸਮਝੌਤਾ ਹੁੰਦਾ ਤਾਂ ਠੀਕ ਹੈ, ਤੇ
ਹੂੰ
ਜਿਹੜਾ ਜਿੱਤ ਗਿਆ ਜਿੱਤ ਗਿਆ।
ਜੇ ਮੈਨੂੰ ਮੈਂ ਕੁਛ ਹੁੰਦਾ, ਮੈਂ ਜਿਹੜੇ ਨਾਂ ਲਿਖਾ ਕੇ ਜਾਊਂ ਉਹਨਾਂ ਦੇ ਕਾਰਵਾਈ ਹੋਏ ਹੋਏ, ਮੇਰੇ ਜਵਾਕ ਮਗਰੋਂ ਭੁੱਖੇ ਮਰ ਜਾਣ ਭਲਾ। ਪਰ ਮੇਰੀ ਮੈਂ ਨਹੀਂ ਨਹੀਂ ਮੈਂ ਨਹੀਂ ਹਟਦਾ ਜੀ,
ਨਹੀਂ, ਇਹੋ ਜਿਹਾ ਸਟੈਪ ਨਹੀਂ ਆਪਾਂ ਚੱਕਣਾ। ਨਹੀਂ ਨਹੀਂ, ਅਸੀਂ
ਨਹੀਂ, ਇਹਨੇ ਲੜਨਾ ਯਾਰ, ਇਹ ਬੰਦਾ ਬਹੁਤ ਗਲਤ ਆ।
ਮੈਂ ਪਿੰਡ ਨਹੀਂ ਜਾਣਾ ਜੀ, ਮੈਂ
ਨਹੀਂ।
ਅੱਜ ਦਾ ਨਹੀਂ, ਸਾਰੀ ਉਮਰ ਜਿਹੜੀ ਆ ਤਾਂ ਹਰਾਇਆ ਬੰਦਿਆਂ ਨੇ ਸਾਡੇ ਨੂੰ।
ਪਿੰਡ ਨਹੀਂ, ਮੇਰੀ ਇੰਨੀ ਬੇਇੱਜ਼ਤੀ ਕਰੀ ਇਹਨਾਂ ਨੇ। ਮੇਰੀ ਗੱਲ ਨਹੀਂ ਸੀ ਕੋਈ, ਮੈਨੂੰ ਕਿਉਂ ਖਿੱਚਿਆ? ਮੈਂ ਕੀ ਬਲੈਕ ਕਰੀ ਸੀ ਕਿ
ਹੂੰ ਨਹੀਂ, ਫਿਰ ਵੀ ਅਸੀਂ ਨਹੀਂ
ਅਸੀਂ ਜਾਂਦੇ ਸਾਂ ਜਾਣ ਦਿਓ।
ਮੈਂ ਕਤਲ ਕਰਿਆ?
ਕਹਿੰਦੇ ਕਿ ਤੁਸੀਂ ਕੋਈ ਗਲਤ ਸਟੈਪ ਨਹੀਂ ਆਪਾਂ ਚੱਕਣਾ।
ਨਾ ਨਾ ਗਲਤ ਚੱਕੂਗਾ ਮੈਂ ਤਾਂ, ਉਹ ਤੁਸੀਂ ਵੇਖਣਾ ਮਗਰੋਂ ਜੀ।
ਨਹੀਂ ਨਹੀਂ। ਹੂੰ
ਮੈਂ ਅੱਜ ਕਹਿਣਾ ਤੁਹਾਨੂੰ, ਹੁਣ ਵੀ ਕਹਿਣਾ ਵੀ ਮੈਂ ਘਰੇ ਨਹੀਂ ਜਾਂਦਾ।
ਹੂੰ
ਮੈਨੂੰ ਇਹਨਾਂ ਨੇ ਬਹੁਤ ਪਰੇਸ਼ਾਨ ਕਰਤਾ ਜੀ। ਬਸ ਮੈਂ ਘਰੇ ਨਹੀਂ ਜਾਂਦਾ।
ਹੂੰ
ਸਰਪੰਚ ਇਹਨਾਂ ਨੇ ਗਰਲਾਲ ਨੂੰ ਬਣਾਉਣਾ ਬਣਾ ਦੇਣ, ਮੇਰੀ ਸਰਪੰਚੀ ਵੀ ਛੱਡੀ, ਮੇਰਾ ਸਭ ਕੁਝ ਛੱਡਿਆ।
ਹੂੰ ਬਸ ਕਹਿੰਦੇ ਆ ਜੀ ਸਰਬਸੰਮਤੀ ਕਰੋ, ਐਮਐਲਏ ਸਾਹਿਬ ਤੇ ਇਲਜ਼ਾਮ ਹੈ ਇਹਨਾਂ ਦਾ। ਕਹਿੰਦੇ ਉਹ ਕਹਿੰਦੇ ਜਾਂ ਜਾਂ ਤਾਂ ਅ, ਕਾਗਜ਼ ਚੱਕੋ ਆਪਦੇ, ਸਾਡਾ ਬੰਦਾ ਨਹੀਂ ਅਸੀਂ ਇੱਥੇ ਰੱਖਦੇ ਆ। ਖੜੇ ਆ ਬੰਦੇ, ਹਾਲੇ ਵੀ ਖੜੇ ਆ ਉੱਥੇ ਬੰਦੇ ਤਾਂ ਆ ਵੀ ਸਾਡੇ ਕੋਲੇ ਖੜੇ ਆ ਹੁਣ।
ਹਾਂਜੀ ਹਾਂਜੀ।
ਆਜੋ ਪਰ ਗਿਆ।
ਮੈਂ ਕੀ ਐਮਐਲਏ ਸਾਹਿਬ ਕਹਿ ਰਹੇ ਆ ਵੀ ਜਾਂ ਤਾਂ ਕਹਿੰਦੇ ਇਹਨਾਂ ਨੂੰ ਕਹਿ ਰਹੇ ਆ, ਕਹਿੰਦੇ ਵੀ ਜਾਂ ਤਾਂ ਸਰ ਤਾਂ ਸਾਡੇ ਹਿਸਾਬ ਨਾਲ ਚੱਲੋ, ਨਹੀਂ ਬਸ ਜਾਣ ਨਹੀਂ ਦੇਣਾ ਬਾਹਰ।
ਇਹ ਹੁਣ ਇਹਨਾਂ ਨੂੰ ਬੁਲਾਇਆ ਤਾਂ ਸੀਗਾ ਵੀ ਤੁਹਾਡਾ ਰਾਜੀਨਾਮਾ ਕਰਾਉਣੇ ਆ।
ਹਾਂ।
ਇੱਥੇ ਲਿਆ ਕੇ ਤੁਹਾਨੂੰ ਆਂਦੇ ਵੀ ਧੱਕੇ ਨਾਲ ਤੁਹਾਨੂੰ ਬਾਹਰ ਨੂੰ ਗੱਡੀ ਵੀ ਨਹੀਂ ਉਹਨਾਂ ਦੀ ਨਿਕਲਣ ਦਿੰਦੇ, ਆ ਸਾਹਮਣੇ ਖੜੀ ਹੈ।
ਹੂੰ।
ਜਿੰਦਰਾ ਲਾ
ਅੰਦਰ ਕੀ ਅੰਦਰ ਮਿਲ ਕੇ ਆਏ, ਕਿਹਨੂੰ ਮਿਲ ਕੇ ਆਏ ਹੋ?
ਉਹ ਐਮਐਲਏ ਸਾਹਿਬ ਬੈਠੇ ਸੀ, ਮੈਂ ਕਿਹਾ ਪਹਿਲਾਂ ਤਾਂ ਕਿ ਸਾਡੇ ਵਾਲੇ ਬੰਦਿਆਂ ਨੂੰ ਦੇ ਦਿਓ, ਮੈਂ ਕਿਹਾ ਦੂਜੇ ਥਾਂ ਤੁਸੀਂ ਧੱਕੇ ਨਾਲ ਬਣਾਈ ਜਾਂਦੇ ਆ, ਇਹਨਾਂ ਨੂੰ ਵਿਚਾਰਿਆਂ ਨੂੰ ਦੇ ਦਿਓ, ਇੱਕ ਹਲਕੇ ਨਾਲ ਕੀ ਹੁੰਦਾ ਪਿੰਡ।
ਹੂੰ। ਹੂੰ।
ਪਰ ਜਿਹੜਾ ਕੁਛ ਪਹਿਲੀ ਵਾਰ ਆ ਪਿਛਲੇ ਲੰਮੇ ਸਮੇਂ ਦੇ ਇਤਿਹਾਸ ਤੋਂ ਜਦੋਂ ਦੀਆਂ ਚੋਣਾਂ ਹੋ ਰਹੀਆਂ, ਇਹੋ ਜਿਹੀਆਂ ਚੋਣਾਂ ਮੈਂ ਤਾਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰ ਵੇਖੀਆਂ।
ਹੂੰ
ਮੇਰੇ ਪਿਤਾ ਨੇ ਬੜਾ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਸੇਵਾ ਕੀਤੀ ਹੈ, ਲਗਾਤਾਰ ਉਹ ਨੌਂ ਸਾਲ ਪੰਜਾਬ ਵਿਧਾਨ ਸਭਾ ਦੇ ਐਮਐਲਏ ਰਹੇ ਹੈ।
ਹੂੰ ਹੂੰ
ਇੰਨੇ ਲੰਮੇ ਸਮੇਂ ਦੇ ਵਿੱਚ ਜਦੋਂ ਦੀ ਅਸੀਂ ਸੁਰਤ ਸੰਭਾਲੀ ਆ, ਕੁਛ ਪਹਿਲੀ ਵਾਰ ਵੇਖਿਆ ਜਿਹੜਾ ਲੋਕਤੰਤਰ ਦਾ ਘਾਣ ਹੋ ਰਿਹਾ, ਧੱਕੇ ਦੇ ਨਾਲ ਸਰਪੰਚੀਆਂ ਲੋਕਾਂ ਤੋਂ ਖੋਹੀਆਂ ਜਾ ਰਹੀਆਂ।
ਹੂੰ ਹੂੰ
ਪਰ ਇਹ ਬਹੁਤ ਮਾੜਾ ਸਮਾਂ ਆਉਣ ਵਾਲੇ ਸਮਿਆਂ ਦੇ ਵਿੱਚ ਆਊਗਾ, ਕਿਉਂਕਿ ਇਹੋ ਜਿਹੀ ਜਿਹੜਾ ਲੋਕਤੰਤਰ ਹੈ ਇਹਨੇ ਪੰਜਾਬ ਦੇ ਵਿੱਚ ਚੰਗਾ ਕੰਮ ਨਹੀਂ ਕਰਨਾ। ਧੱਕੇ ਨਾਲ ਬਣੇ ਸਰਪੰਚਾਂ ਤੋਂ ਨਾ ਤਾਂ ਆਪਾਂ ਕੋਈ ਆਸ ਤੇ ਉਮੀਦ ਰੱਖ ਸਕਦੇ ਹਾਂ ਕਿ ਨਾ ਤਾਂ ਉਹ ਲੋਕਾਂ ਦੀ ਮਰਜ਼ੀ ਨਾਲ ਬਣਨੇ ਆ, ਧੱਕੇ ਨਾਲ ਬਣੇ ਸਰਪੰਚ ਪਿੰਡ ਦਾ ਵਿਕਾਸ ਨਹੀਂ ਕਰਾ ਸਕਦੇ।
ਹੂੰ
ਇਸ ਲਈ ਸਰਕਾਰ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਜੇ ਤੁਹਾਨੂੰ ਇੰਨਾ ਹੀ ਹੈਗਾ ਵੀ ਤੁਸੀਂ ਪੰਜਾਬ ਦੇ ਵਿੱਚ ਵਿਕਾਸ ਦੇ ਕੰਮ ਕੀਤੇ ਤਾਂ ਫਿਰ ਚੋਣਾਂ ਵੋਟਾਂ ਪਵਾ ਲਓ, ਪਤਾ ਲੱਗ ਜੂ, ਲੋਕ ਫੈਸਲਾ ਕਰ ਦੇਣਗੇ।
ਹੂੰ
ਇਹ ਪਰ ਇਹ ਧੱਕਾ ਅਸੀਂ ਨਾ ਚੱਲਣ ਨਹੀਂ ਦੇਣਾਗਾ।
ਇਹ ਡਰੇ ਕਿਉਂ ਹੋਏ ਬਾਦਲ ਸਾਹਿਬ ਇੰਨਾ?
ਡਰੇ ਹੁਣ ਦਿਸੀ ਜਾਂਦਾ ਵੀ ਲੋਕ ਪਿੰਡਾਂ 'ਚ, ਚਲੋ ਹਜੇ ਤਾਂ ਸਰਕਾਰ ਆ, ਆਉਣ ਵਾਲੇ ਸਮੇਂ 'ਚ ਇਹਨਾਂ ਦੇ ਡਲੇ ਵੱਜਣਗੇ ਜਦੋਂ ਪਿੰਡਾਂ 'ਚ ਜਾਣਗੇ। ਜਿੰਨੇ ਲੋਕਾਂ ਦੇ ਨਾਲ ਵਾਅਦੇ ਇਹਨਾਂ ਨੇ ਕੀਤੇ ਸੀਗੇ ਉਹ ਕੋਈ ਵਾਅਦਾ ਪੂਰਾ ਤਾਂ ਨਹੀਂ ਕੀਤਾ, ਪਰ ਹੁਣ ਚੋਣਾਂ ਆ ਗਈਆਂ, ਹੁਣ ਚੋਣਾਂ ਤੋਂ ਡਰ ਲੱਗਦਾ ਵੀ ਜੇ ਲੋਕਾਂ ਨੇ ਫਤਵਾ ਸਾਡੇ ਉਲਟ ਦੇਤਾ ਤਾਂ ਸਰਕਾਰ ਕੀ ਜਵਾਬ ਦੇਊਗੀ।
ਐਸਐਚਓ ਸਾਹਿਬ ਬੰਦੇ ਅੰਦਰ ਬੁਲਾ ਕੇ ਧੱਕੇ ਨਾਲ ਸਾਂਭ ਸੰਮਤੀਆਂ, ਇਹਨਾਂ ਤੋਂ ਹੀ ਸੁਣ ਲਓ ਤੁਸੀਂ ਇਹ ਕੀ ਕਹਿੰਦੇ ਆ।
ਤੁਹਾਨੂੰ ਇੱਥੇ ਬੁਲਾਇਆ ਸੀ ਕਿਸੇ ਨੇ?
ਹਾਂਜੀ, ਬੁਲਾਇਆ। ਸਾਨੂੰ ਜੀ ਧੜਕੇ ਫੋਨ ਕਰੀ ਜਾਂਦੇ ਆ ਨੌਂ ਵਜੇ ਮੋਲਕ ਤੇ ਇੱਕ ਲਛਮਣ ਜਿਹੜਾ ਉਹ ਹੈਗਾ।
ਕੌਣ ਕਰ ਰਿਹਾ? ਕਾਹਦੇ ਤੇ ਤੁਸੀਂ ਇੱਥੇ ਕੰਮ ਫਿਰ ਨਾ, ਜੇ ਤੁਹਾਡੀ ਸਹਿਮਤੀ ਨਹੀਂ ਤੁਸੀਂ ਨਾ ਆਉਂਦੇ।
ਸਾਨੂੰ ਕਹਿੰਦੇ ਸਹਿਮਤੀ ਕਰਾਉਣੀ ਆ ਤੁਸੀਂ ਨੌਂ ਵਜੇ।
ਉਹ ਸਾਡਾ ਕੰਮ ਨਹੀਂ, ਤੁਸੀਂ ਉਹਨਾਂ ਦੇ ਕਹਿਣ ਤੇ
ਹੁਣ ਇਹਨਾਂ ਦੀ ਗੱਡੀ ਇਹਨਾਂ ਨੂੰ ਅੰਦਰ ਰੱਖਿਆ, ਇਹਨਾਂ ਦੀ ਗੱਡੀ ਹਾਲੇ ਵੀ ਨਿਕਲਣ ਨਹੀਂ ਦੇ ਰਹੇ।
ਜਾਓ, ਚਾਬੀ ਤੁਹਾਡੇ ਕੋਲੇ ਕਿਉਂ ਨੱਕੀ ਦੇ
ਆ ਬੱਚੇ ਬੰਦੇ ਦੇ ਕੋਲੇ ਚਾਬੀ ਬਾਹਰ ਦੀ ਚਾਬੀ ਇਹਨਾਂ ਕੋਲੇ।
ਮੈਨੂੰ ਖਿੱਚ ਧੂ ਕੇ ਕਰਕੇ ਇੱਕ ਗੱਲ ਸੁਣ ਲਓ ਜੀ ਮੇਰੀ।
ਪਹਿਲਾਂ ਸਰਦਾਰ ਸਾਹਿਬ ਸੁਣ ਲਓ ਮੇਰੀ ਗੱਲ।
ਹਾਂਜੀ।
ਤੁਸੀਂ ਜੇ ਉਹਨਾਂ ਨੇ ਫੋਨ ਕੀਤਾ, ਕਿਹਨੇ ਕੀਤਾ ਮੈਨੂੰ ਨਹੀਂ ਪਤਾ, ਸੁਣ ਲਓ।
ਹਾਂਜੀ।
ਤੁਸੀਂ ਆਪਣੇ ਆਪ ਇੱਥੇ ਆ ਗਏ ਹੋ।
ਹੂੰ।
ਅਸੀਂ ਜਦੋਂ ਹੁਣ ਆ ਕੇ ਤੁਸੀਂ ਕਹਿ ਰਹੇ ਹੋ ਮੈਨੂੰ ਫੋਨ ਤੇ ਫੋਨ ਕਰੀਏ, ਫੋਨ ਤਾਂ ਸਾਨੂੰ ਵੀ ਬਥੇਰੇ ਆਉਂਦੇ, ਤੁਹਾਨੂੰ ਵੀ ਆਉਂਦੇ ਆ। ਮਨਿੰਦਰਜੀਤ ਨੂੰ ਕਿਹੜਾ ਆਉਂਦੇ ਨਹੀਂ ਜਾਂ ਇਹਨਾਂ ਅਵਤਾਰ ਨੂੰ ਆਉਂਦੇ ਨਹੀਂ। ਇਹਨਾਂ ਨੂੰ ਪਤਾ ਹੁੰਦਾ ਵੀ ਕਿਹੜੀ ਖਬਰ 'ਚ ਜਾਣਾ ਕਿਹੜੀ 'ਚ ਨਹੀਂ ਜਾਣਾ। ਜੇ ਤੁਸੀਂ
ਸਾਨੂੰ ਫਿਰ ਇੰਨਾ ਪਤਾ ਨਹੀਂ ਸੀ ਸਾਨੂੰ
ਫਿਰ ਐ ਤਾਂ ਨਾ ਨਾ ਕਰੋ ਤੁਸੀਂ, ਦੇਖ ਬਿਲਕੁਲ ਆਪਾਂ ਦੇਖੋ ਸਰਦਾਰ ਸਾਹਿਬ ਸੁਣੋ, ਆਪਾਂ ਸਿਆਣੇ ਬੰਦੇ, ਆਪਾਂ ਨੂੰ ਪਤਾ ਹੈ ਕਿ ਮੈਨੂੰ ਕਿਉਂ ਬੁਲਾ ਰਹੇ ਆ।
ਗੱਲ ਮੈਂ ਆਖਿਆ ਸੀ ਨਾ ਆਪਾਂ ਨਾ ਜਾਓ, ਆਪਾਂ ਆਪਾਂ ਕੀ ਲੈਣਾ ਜਦੋਂ ਆਪਣੇ ਪਿੰਡ ਖੜਾ ਮਗਰ,
ਤੁਹਾਨੂੰ ਪਤਾ ਹੀ
ਜੇ ਤੁਸੀਂ
ਆਪਣੇ ਪਿੰਡ ਖੜਾ ਮਗਰ ਆਪਾਂ ਨਾ ਜਾਈਏ ਮਗਰ।
ਅਸੀਂ ਸਰਦਾਰ ਸਾਹਿਬ ਸੁਣੋ, ਜੇ ਸੁਣੋ ਪਹਿਲਾਂ ਗੱਲ ਸੁਣ ਲਓ, ਜੇ ਅਸੀਂ ਫੋਨ ਕਰਾਂਗੇ ਅਸੀਂ ਤੁਹਾਨੂੰ ਦੱਸਾਂਗੇ ਕਿ ਆਹ ਮੈਟਰ 'ਚ ਹੈ, ਆਹ ਬੁਲਾ ਰਹੇ ਆ।
ਜੇ ਤੁਸੀਂ ਫੋਨ ਕਰੋਗੇ ਸਾਨੂੰ ਆਉਣਾ ਪਊਗਾ। ਉਹ ਕਹਿੰਦੇ ਰਾਜੀਨਾਮਾ ਕਰਾਉਣਾ
ਫਿਰ ਤੁਸੀਂ ਕਿਉਂ ਫਿਰ ਕਿਉਂ ਆਏ ਸੀ ਇੱਥੇ? ਨਾ ਜੇ ਤੁਹਾਡਾ ਮਨ ਨਹੀਂ ਸੀ
ਚਲੋ ਹੁਣ ਠੀਕ ਹੈ ਜੀ, ਚਲੋ ਗਲਤੀ ਕਰਤੀ ਇਹਨੇ, ਮੰਨਿਆ ਨਹੀਂ ਇਹ ਬੰਦਾ, ਇਹ ਬੇਵਕੂਫ ਬੰਦਾ ਮੰਨਦਾ ਨਹੀਂ ਗੱਲ।
ਉਹ ਪਤੰਦਰਾ ਉਹਨੇ ਤਾਂ ਉਹਨਾਂ ਦੀ ਕਰਾਉਣੀ ਆ, ਤੇਰਾ ਕੀ ਆਖੂਗਾ? ਉਹ ਤਾਂ ਐਮਐਲਏ ਦੀ ਕਰਾਊਗਾ, ਪ੍ਰਸ਼ਾਸਨ ਵੀ
ਅਸੀਂ ਅੰਦਰ ਜਾ ਕੇ ਕਹੋ ਮਾਰਕੀਟ ਕਮੇਟੀ ਦੇ ਸਰਕਾਰੀ ਦਫ਼ਤਰ ਹੈ, ਖੋਲਣਗੇ ਉਹ।
ਪ੍ਰਸ਼ਾਸਨ ਵੀ ਉਹਦੀ ਐਮਐਲਏ ਦੀ ਕਰਾਊਗਾ ਜੀ, ਸਾਡੀ ਕੋਈ ਨਹੀਂ ਸੁਣਦਾ।
ਲਾ ਕੇ ਜਾਓ ਜੀ।
ਮੈਂ ਜੇ ਅੱਜ ਮੈਨੂੰ ਕੁਝ ਹੁੰਦਾ ਮੈਂ ਪਿੰਡ ਨਹੀਂ ਜਾਂਦਾ, ਇਹ ਪ੍ਰਸ਼ਾਸਨ ਜ਼ਿੰਮੇਵਾਰ ਆ ਸਾਰਾ ਇਹ।
ਹੂੰ
ਬਸ ਜਦੋਂ ਪ੍ਰਸ਼ਾਸਨ ਨੇ ਮੈਨੂੰ ਤੁਸੀਂ ਕਿਉਂ ਆਏ
ਇੰਨਾ ਜ਼ਿਆਦਾ ਧੱਕਾ ਨਹੀਂ ਚਾਹੀਦਾ ਸਾਨੂੰ, ਦੋ ਘੰਟੇ ਹੋ ਗਏ ਅੰਦਰ ਸਾਡੀ ਗੱਡੀ ਖੜੀ ਹੈ, ਕਿਹੜੇ ਵੇਲੇ ਦੀ ਇੱਥੇ?
ਉਹ ਕਹਿੰਦਾ ਤੁਸੀਂ ਕਿਉਂ ਆਏ ਆਂਦਾ ਇੱਥੇ? ਫੋਨ ਤਾਂ ਕਰਤਾ ਆਂਦਾ ਸਾਨੂੰ, ਆਂਦਾ ਕਰਤਾ ਤੁਸੀਂ, ਤੁਹਾਡਾ ਮਤਲਬ ਹੀ ਨਹੀਂ ਸੀ ਆਉਂਦਾ ਦਾ। ਅਸੀਂ ਹੁਣ ਆਖੇ ਤੋਂ ਆ ਗਏ ਵੀ ਐਮਐਲਏ ਸਾਹਿਬ ਕਹਿੰਦੇ ਆ, ਤੇ ਇਹਨਾਂ ਨੇ ਪ੍ਰਸ਼ਾਸਨ ਵੀ ਉਹਨਾਂ ਦੇ ਹੱਕ 'ਚ ਬੋਲ ਕੇ ਉੱਠ ਗਿਆ।
ਹੂੰ
ਅਸੀਂ ਕੀ ਕਰ ਗਏ ਜੀ? ਪ੍ਰਸ਼ਾਸਨ ਜਦੋਂ ਆਇਆ, ਪ੍ਰਸ਼ਾਸਨ ਕਹਿੰਦਾ ਉਹਨਾਂ ਦੇ ਪ੍ਰਸ਼ਾਸਨ ਨੇ ਤਾਂ ਉਹਨਾਂ ਦੀ ਕਰਾਉਣੀ ਆ ਜੀ, ਸਾਨੂੰ ਆਂਦਾ ਤੁਸੀਂ ਕਿਉਂ ਆਏ?
ਹੂੰ
ਲੈ ਸਾਡਾ ਨਾ ਕੋਈ ਗੇਟ ਖਲਾਉਂਦਾ ਹੁਣ ਨਾ ਕੁਛ ਖਲਾਉਂਦਾ, ਅਸੀਂ ਕਿਹਦੇ ਕੋਲੇ ਜਾਈਏ ਹੁਣ? ਅੱਗੋਂ ਸਾਨੂੰ ਆਂਦਾ ਤੁਸੀਂ ਕਿਉਂ ਆਏ? ਲੈ ਦੱਸ ਉਹਨੇ
ਬਾਦਲ ਸਾਹਿਬ, ਐਸਐਚਓ ਸਾਹਿਬ ਆਏ ਸੀ, ਜਿਵੇਂ ਬੋਲ ਕੇ ਗਏ, ਕਿਵੇਂ ਲੱਗਾ ਤੁਹਾਨੂੰ? ਬੋਲੀ ਕਿਹਨਾਂ ਦੀ ਬੋਲਦੀ ਸੀ ਉਹ?
ਸਰਕਾਰ ਦੀ ਬੋਲੀ ਬੋਲ ਕੇ ਗਏ ਆ ਜੀ,
ਉਹਦਾ ਉਹਦੀ ਬੋਲੀ 'ਚ ਬੋਲਿਆ।
ਥਾਣੇ ਦੇ ਜ਼ਿੰਮੇਵਾਰ, ਇਹਨਾਂ ਦੀ ਜ਼ਿੰਮੇਵਾਰੀ ਹੈ ਇਸ ਇਲਾਕੇ ਦੀ, ਜਦੋਂ ਲਾਅ ਐਂਡ ਆਰਡਰ ਤਾਂ ਇਹਨਾਂ ਨੇ ਲਾਗੂ ਕਰਾਉਣਾ। ਹੁਣ ਆ ਗੱਡੀ ਇਹਨਾਂ ਦੀ ਅੰਦਰੋਂ ਨਹੀਂ
ਸਟਾਰਟ ਖੜੀ ਹੈ ਗੱਡੀ ਸਾਡੀ,
ਸ਼ਰੇਆਮ ਦਿਸੀ ਜਾਂਦਾ ਵੀ ਗੱਡੀ
ਤੇ ਕੋਲੋਂ ਆ ਕੇ ਮੁੜ ਗਏ। ਦੱਸੋ ਕਿਸੇ ਨੂੰ ਕਹਿਣਾ ਤਾਂ ਚਾਹੀਦਾ ਸੀ ਵੀ ਗੱਡੀ ਤਾਂ ਉਹਨਾਂ ਦੀ ਬਾਹਰ ਕਢਾਉਂਦੇ।
ਗੱਡੀ ਤਾਂ ਕਢਾ ਦੋ।
ਆਹ ਹਾਲ ਹੈ
ਉਹਦਾ ਕੰਮ ਆ।
ਨਹੀਂ ਨਹੀਂ, ਝੂਠਾ ਉਲਟਾ ਝੂਠਾ ਉਹਨਾਂ ਨੂੰ ਕਰਿਆ ਵੀ ਤੁਸੀਂ ਆਏ ਕਿਉਂ?
ਸਰਕਾਰ ਵਾਲੇ ਉਹ ਕੱਢ ਦੇਣਗੇ।
ਹਾਂ ਆਏ ਕਿਉਂ? ਇਹ ਚੀਜ਼ ਬਾਰੇ
ਜਦੋਂ ਸਾਡੇ ਵਾਸਤੇ ਗੱਡੀ ਵੀ ਨਹੀਂ ਕਢਾ ਕੇ ਗਏ
ਭਲੇ ਵਾਸਤੇ ਹੀ ਆਏ ਸੀ ਵੀ ਹੋ ਸਕਦਾ ਟਿਕਾ ਹੋ ਜੇ, ਪਰ ਜਦੋਂ ਟਿਕਾ ਵਾਲੀ ਗੱਲ ਹੀ ਨਹੀਂ ਗੀ। ਜੇ ਹੁਣ ਜਿਹਨੂੰ ਜਿੱਦ ਆ ਵੀ ਮੈਂ ਜਿੱਦ ਆ, ਉਹ ਅਗਲਾ ਕਿਉਂ ਰਾਜੀਨਾਮਾ ਕਰੂਗਾ?
ਬਿਲਕੁਲ
ਕਰਦਾ ਤਾਂ ਅਗਲਾ ਇਹ ਆ ਵੀ ਚੱਲ ਵੀ ਹੋ ਸਕਦਾ ਵੀ ਸਹੀ ਹੋ ਜੇ ਕੰਮ।
ਪਹਿਲਾਂ ਮੈਂ ਆਖਿਆ ਸੀ ਜੀ ਵੀ ਮੈਂ ਪਹਿਲਾਂ ਕਰਦਾ, ਮੈਂ ਪੰਜ ਲੱਖ ਰੁਪਇਆ ਗੁਰਦੁਆਰਾ ਸਾਹਿਬ ਨੂੰ ਦਿੰਦਾ, ਇਹ ਆਂਦੇ ਵੀ ਅਸੀਂ ਤਾਂ ਪੰਜੀ ਨਹੀਂ ਦੇਣੀ ਇੱਕ, ਤੇ ਅਸੀਂ ਕਰਨੀ ਵੀ ਪਹਿਲਾਂ ਬਸ, ਅਸੀਂ ਕੋਈ ਗੁਰਦੁਆਰਾ ਸਾਹਿਬ ਨੂੰ ਨਹੀਂ ਦੇਣੀ, ਅਸੀਂ ਸਰਪੰਚੀ ਪਹਿਲਾਂ ਕਰਨੀ ਆ।
ਹੂੰ
ਹੁਣ ਇਹ ਆਂਦੇ ਵੀ ਤੈਨੂੰ ਐ ਸਮਝੌਤਾ ਮਗਰੋਂ ਕਰ ਲਓ। ਅਸੀਂ ਮੈਂ ਪਹਿਲਾਂ ਆਖਿਆ ਮੈਨੂੰ ਮਗਰੋਂ ਦੇ ਦਿਓ, ਸਮਝੌਤਾ ਕਰ ਲਓ। ਆਂਦੇ ਨਹੀਂ, ਅਸੀਂ ਇੱਕ ਸਾਲ ਤੈਨੂੰ ਮਹੀਨਾ ਵੀ ਨਹੀਂ ਦੇਣਾ। ਹੁਣ ਜਦੋਂ ਪਤਾ ਲੱਗ ਗਿਆ ਵੀ ਵੋਟਾਂ ਪੈਣੀਆਂ, ਇਹਦੀਆਂ ਵੋਟਾਂ ਜ਼ਿਆਦੇ ਆ, ਹੁਣ ਆਂਦੇ ਵੀ ਚੱਲ ਤੂੰ ਢਾਈ ਸਾਲ ਮਗਰੋਂ ਲੈ ਲੈ।
ਆਪਦੀ ਪੋਜੀਸ਼ਨ ਡਾਊਨ ਚਲੋ ਕਹਦੇ ਵੀ ਤੁਸੀਂ ਰਾਜੀਨਾਮਾ ਕਰ ਲੈਣਾ, ਕੱਲ ਵੀ
ਇਲੈਕਸ਼ਨ ਕਰਾਉਣ ਦੀ ਕੀ ਲੋੜ ਸੀ?
ਬਾਈ ਸਾਰਿਆਂ ਸਾਰੀਆਂ ਪਾਰਟੀਆਂ
ਲਾਇਆ ਸੀ, ਕੱਲ ਅਸੀਂ ਆਪਦੇ ਕੰਮਾਂ ਕਾਰਾਂ 'ਚ ਬਿਜ਼ੀ ਸੀ, ਹੁਣ ਅੱਜ ਸਾਨੂੰ ਸੱਦਿਆ, ਅੱਜ ਸਾਨੂੰ ਜਾਣ ਕੇ ਧੱਕਾ ਸਹੀ ਕਰ ਲਾਂਗੇ। ਧੱਕੇ ਧੁੱਕੇ ਬਹੁਤ ਮਾਰਿਆ ਜੀ ਅੰਦਰ ਬਾਹਰ ਸਾਨੂੰ ਇਹਨਾਂ ਨੇ, ਬਹੁਤ ਤੰਗ
ਬੋਲ ਕੇ ਕਿਹਾ ਵੀ ਸਾਰੇ ਪੰਜਾਬ 'ਚ ਆਹ ਹਾਲ ਹੈ। ਪਹਿਲੀ ਵਾਰ ਵੇਖਿਆ ਵੀ ਜਿਹੜਾ ਲੋਕਾਂ ਨੂੰ ਜਿਹੜੇ ਲੋੜੀ ਦੇ ਕਾਗਜ਼ ਹੀ ਨਹੀਂ ਦਿੱਤੇ ਤੇ ਚੁੱਲ੍ਹਾ ਟੈਕਸ ਕਿਸੇ ਦਾ ਨਹੀਂ ਭਰਿਆ ਗਿਆ। ਜਦੋਂ ਕਾਗਜ਼ ਹੀ ਨਾ ਪੂਰੇ ਤੇ ਚੋਣਾਂ ਤਾਂ ਰੱਦ ਹੋਈਆਂ ਹੀ ਆ, ਸਮਝ ਲਓ।
ਜੇ ਇਦਾਂ ਹੀ ਕਰਨਾ ਸੀ ਫਿਰ ਆਪਦੇ ਬੰਦੇ ਹੀ ਬਣਾ ਲੈਂਦੇ ਪਹਿਲੇ, ਐਲਾਨ ਕਰ ਦਿੰਦੇ ਆਪਦੇ ਬੰਦਿਆਂ ਦਾ।
ਲੋੜ ਹੀ ਨਹੀਂ ਸੀ ਜੇ ਆਹੋ, ਜਦੋਂ ਲੋਕਤੰਤਰ ਦਾ ਘਾਣ ਹੀ ਕਰਨਾ ਸੀ ਤੇ ਫਿਰ ਕਾਗਜ਼ ਲੋਕਾਂ ਨੂੰ ਭਰਾ ਕੇ ਐਵੇਂ ਖੱਜਲ ਖੁਆਰੀ ਕਿਉਂ ਕਰਨੀ ਸੀ?
ਹੂੰ
ਆਪਦਾ ਐਲਾਨ ਕਰਦੇ, ਆਪਦੇ ਬੰਦੇ ਬਣਾ ਲੈਂਦੇ ਚੁੱਪ ਕਰਕੇ।
ਹੂੰ
ਇਹ ਬਹੁਤ ਮਾੜੀ ਗੱਲ ਹੈ, ਇਹਦੇ ਬਹੁਤ ਨਤੀਜੇ ਆਉਣ ਵਾਲੇ ਸਮੇਂ 'ਚ ਭੈੜੇ ਨਿਕਲਣਗੇ। ਆ ਗੱਡੀ ਤੁਸੀਂ ਵੇਖ ਲਓ, ਬੰਦੇ ਆਏ ਸੀ, ਗੱਡੀ ਉਹਨਾਂ ਦੀ ਅੰਦਰ।
ਆਹ ਗੱਡੀ ਆ ਮਾਰਕੀਟ ਕਮੇਟੀ ਦੇ ਦਫ਼ਤਰ ਅੰਦਰ, ਜਾਣੀ ਕਿ ਐਮਐਲਏ ਸਾਹਿਬ ਬੈਠੇ ਨੇ, ਹੋਰ ਆਮ ਆਦਮੀ ਪਾਰਟੀ ਦੇ ਆਗੂ ਬੈਠੇ ਨੇ, ਚੇਅਰਮੈਨ ਸਾਹਿਬ ਬੈਠੇ ਨੇ, ਵਾਲੀਆ ਸਾਹਿਬ ਬੈਠੇ ਨੇ। ਇਹਨਾਂ ਦੇ ਦੱਸਣ ਦੇ ਮੁਤਾਬਕ ਹੈ ਜਾਣੀ ਕਿ ਇਹਨਾਂ ਦੀ ਗੱਡੀ ਪਹਿਲਾਂ ਅੰਦਰ ਵਾੜੀ ਗਈ ਆ, ਉਸ ਤੋਂ ਬਾਅਦ ਗੱਡੀ ਅੰਦਰ ਵਾੜ ਕੇ ਜਾਣੀ ਕਿ ਅੰਦਰੋਂ ਇਹਨੂੰ ਗੇਟ ਲਾ ਦਿੱਤਾ ਗਿਆ, ਗੱਡੀ ਬਾਹਰ ਨਹੀਂ ਜਾਣ ਦਿੱਤੀ। ਕਿ ਕਹਿ ਜਾ ਰਿਹਾ ਕਿ ਸਰਪੰਚੀ ਸਾਡੇ ਬੰਦੇ ਨੂੰ ਦਿੱਤੀ ਜਾਵੇ, ਉਹਨਾਂ ਚ ਕਿਸੇ ਨੂੰ ਬਾਹਰ ਨਹੀਂ ਜਾਣ ਦਿੱਤਾ ਜਾਊਗਾ। ਇੱਥੇ ਸਰਪੰਚੀ ਨੂੰ ਲੈ ਕੇ ਰੌਲਾ ਚੱਲਿਆ, ਪੁਲਿਸ ਪ੍ਰਸ਼ਾਸਨ ਵੀ ਆਇਆ ਸੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਬਹੁਤ ਠੋਸ ਸਬੂਤ ਜਾਣੀ ਕਿ ਇਹਨਾਂ ਨੂੰ ਵਿਸ਼ਵਾਸ ਨਹੀਂ ਦਵਾਇਆ ਗਿਆ, ਪੁ- ਪੁਲਿਸ ਪ੍ਰਸ਼ਾਸਨ ਵੀ ਜਾਣੀ ਕਿ ਚਲਾ ਗਿਆ। ਸਰਪੰਚ ਸਾਹਿਬ, ਕਿਵੇਂ ਦੇਖੋਗੇ ਤੁਸੀਂ ਅੱਜ ਜਾਣੀ ਕਿ ਅੰਦਰ ਵਾੜ ਕੇ ਪਿੰਡ ਦਲ ਸਿੰਘ ਵਾਲੇ ਦੇ ਬੰਦਿਆਂ ਨੂੰ ਜਾਣੀ ਕਿ ਗੱਡੀ ਅੰਦਰ ਲਾ ਲਈ ਹੈ ਤੇ ਗੇਟ ਨੂੰ ਜਾਣੀ ਕਿ ਅੰਦਰੋਂ ਬੰਦ ਕਰ ਦਿੱਤਾ ਗਿਆ?
ਮੈਂ ਹੁਣੇ ਆਇਆ, ਵੈਸੇ ਗਲਤ ਹੈ, ਗੱਲ ਨਹੀਂ ਹੋਣਾ ਚਾਹੀਦਾ ਜੇ ਕੋਈ ਬੰਦੇ ਨੂੰ ਕੋਈ ਐਮਰਜੈਂਸੀ ਬਾਹਰ ਅੰਦਰ ਜਾਣਾ, ਉਹਨੂੰ ਜਾ ਜਾ ਵੜਨਾ ਚਾਹੀਦਾ।
ਜੀ। ਹੂੰ
ਇੰਨਾ ਧੱਕਾ ਨਹੀਂ ਚਾਹੀਦਾ।
ਜੀ।
ਮੈਂ ਹੁਣੇ ਆਇਆ ਸੀ, ਮੈਂ ਤਾਂ ਹੁਣੇ ਵੇਖਿਆ ਗੇਟ ਬੰਦ ਆ।
ਜਿਵੇਂ ਸਰਕਾਰ ਕਹਿ ਰਹੀ ਹੈ ਵੀ ਜਿਹੜੀਆਂ ਵੋਟਾਂ ਆਹ ਚੋਣਾਂ ਜਮਾਂ ਨਰੋਲ ਹੋਣਗੀਆਂ, ਨਰੋਲ ਹੋ ਰਹੀਆਂ?
ਨਰੋਲ ਨਹੀਂ ਹੋਣਾ।
ਅੰਦਰੋਲ ਤੁਹਾਨੂੰ ਦਿਸੀ ਜਾਂਦੀਆਂ।
ਜੀ।
ਤੁਹਾਨੂੰ ਵੀ ਪਤਾ ਹੀ ਹੈ ਬਾਈ।
ਗਦੋਲ ਹੀ ਆ ਜੀ।
ਗਦੋਲ ਛੱਡ ਕੇ ਪੂਰਾ ਹੈ।
ਹਾਂਜੀ।
ਪੂਰਾ ਥੋੜਾ ਕਣਾ ਨਹੀਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਮੈਨੂੰ ਮੇਰੀ ਬਾਹਠ ਸਾਲ ਦੀ ਉਮਰ, ਸੱਠ ਦੀ ਹੋ ਗਈ ਤਿਹੱਤਰ ਸਾਲ ਦੀ।
ਹਾਂਜੀ ਜੀ, ਹੂੰ
ਕਾਂਗਰਸੀ ਰਿਹਾ, ਮੇਰਾ ਪਿਓ ਵੀ ਕਾਂਗਰਸੀ, ਮੈਂ ਤਾਂ ਹਾਲ ਵੇਖੇ ਨਹੀਂ, ਅਕਾਲੀ ਤੇ ਕਾਂਗਰਸੀ ਸੀਗੇ।
ਤੁਹਾਡਾ ਪਿੰਡ ਦਲਸ ਵਾਲਾ ਜੀ?
ਹਾਂ, ਦਲਸ ਵਾਲਾ, ਸੁਖਮੰਦਰ ਸਿੰਘ ਮੇਰਾ ਨਾਂ ਹੈ।
ਇਹ ਪਰਿਵਾਰ ਕਿਵੇਂ ਹੈ ਜਿਹੜਾ ਕਿ ਬਾਹਰ ਆ ਕੇ ਅਕਾਲੀ ਪਾਰਟੀ ਦਾ ਜਾਣੀ ਕਿ ਰੌਲਾ ਪਾ ਰਿਹਾ ਸੀ ਵੀ ਸਾਨੂੰ ਅੰਦਰ ਵਾੜ ਕੇ ਜਾਣੀ ਕਿ ਧਮਕਾਇਆ ਗਿਆ?
ਇਹ ਇਹ ਪਹਿਲਾਂ ਮੈਂ ਇਹਨਾਂ ਨੂੰ ਆਖਿਆ ਸੀ, ਇਹ ਪਹਿਲਾਂ ਵੀ ਹਰ ਗਿਆ ਸੀ ਅੱਗੇ ਖੜ ਕੇ।
ਖਿੱਚ ਕੇ
ਮੈਂ ਕਿਹਾ ਤੁਸੀਂ ਨਾ ਪਿੰਡ 'ਚ ਭਰੱਪਾ ਰੱਖੋ, ਵਿਗਾੜ ਨਾ ਪਾਓ ਤੇ ਅੱਧੋ ਅੱਧੀ ਕਰ ਲਓ।
ਹਾਂ ਹੂੰ ਹੂੰ
ਉਹ ਇਹਦਾ ਮੈਂ ਅੱਧੋ ਅੱਧੀ ਅ, ਪਹਿਲਾਂ ਕਰਨੀ ਆ, ਉਹ ਉਹਦੇ ਅਸੀਂ ਪਹਿਲਾਂ ਕਰਨੀ ਆ, ਇਹਨਾਂ ਦੀ ਗੱਲ ਮੁੱਕ ਗਈ।
ਹੂੰ
ਮੁੜ ਕੇ ਇਹ ਉੱਠਣ ਲੱਗਿਆ ਤੇ ਉਹਨਾਂ ਨੇ ਕਹਿਤਾ ਪੁਲਿਸ ਵਾਲਿਆਂ ਨੂੰ ਦੂਜੇ ਮੁੰਡਿਆਂ ਨੂੰ ਇਹਨੂੰ ਬਾਹਰ ਨਾ ਨਿਕਲਣ ਦਿਓ, ਇਹਨੂੰ ਜੱਫਾ ਪਾ ਲਿਆ।
ਹੂੰ ਹੂੰ ਹੂੰ
ਜੱਫਾ ਪਾ ਕੇ ਇਹ ਰੌਲਾ ਪਾਉਣ ਲੱਗ ਗਿਆ, ਇੱਧਰ ਚੱਕ ਲਿਆ ਇਹ ਬਾਹਰ।
ਹੂੰ
ਫਿਰ ਆਹ ਤੁਹਾਨੂੰ ਸੱਦਿਆ।
ਹੂੰ
ਉਦੋਂ ਬਾਅਦ ਫਿਰ ਆ ਆ ਗੇਟ ਨੂੰ
ਬਹੁਤ ਧੱਕੇ, ਉਹ ਵੀ ਗੇਟ ਲਾਤਾ ਸੀਗਾ ਜੀ ਪਹਿਲਾਂ, ਬਹੁਤ ਧੱਕੇ ਧੁੱਕੇ ਨਾਲ ਖੜੇ ਖਿੱਚ ਕੇ ਲਿਆਂਦੇ, ਬਾਹਰ ਆਏ ਜੀ ਪੰਜ ਛੇ ਬੰਦੇ ਸੀ ਅਸੀਂ, ਬਹੁਤ ਔਖੇ ਆ ਨਿਕਲ ਕੇ ਆਏ ਆ ਜੀ।
ਭੱਜ ਨਾ ਜਾਣ, ਫਿਰ ਮੁੜ ਕੇ ਆ ਤੁਸੀਂ ਆਏ ਆ ਤਾਂ ਫੇਰ ਆ ਗੇਟ ਖੋਲਿਆ
ਜੀ। ਕੀ ਇਹ ਲੋਕਤੰਤਰ ਦਾ ਘਾਣ ਨਹੀਂ ਕੀਤਾ ਯਾਰ?
ਪੂਰਾ ਘਾਣ ਛੱਡ ਬਹੁਤ ਕਿਹੜਾ ਬਰਬਾਦ ਕਰਤਾ ਇਹਨਾਂ ਨੇ ਸਾਰਾ।
ਇਹ ਲੋਕਤੰਤਰ ਆ ਗਿਆ ਜੀ। ਜੇ ਹੁਣ ਆਮ ਆਦਮੀ ਪਾਰਟੀ ਕਰ ਰਹੀ ਹੈ ਕਿ ਕਾਲੀ ਜੇ ਕੱਲ ਨੂੰ ਆਉਂਦੇ ਆ ਕਾਂਗਰਸੀ ਆਉਂਦੇ, ਕੀ ਉਹ ਵੀ ਕਰਨਗੇ ਇਦਾਂ?
ਇਹ ਤਾਂ ਹੁਣ ਪਰ ਨਹੀਂ, ਪਹਿਲਾਂ ਨਹੀਂ ਇੰਨਾ ਨਾ ਧੱਕਾ ਕਰਨ
ਅਕਾਲੀ ਕਾਂਗਰਸੀ ਪਹਿਲਾਂ ਰਹੇ ਆ ਜੀ, ਤੁਸੀਂ ਵੇਖਿਆ ਕਦੇ ਇੰਨਾ ਭੈੜਾ
ਹੂੰ
ਤੇ ਨਾ ਆਉਣਾ ਇਹ ਕੰਮ।
ਇੰਨਾ ਜ਼ਬਰਦਸਤ ਕਿਸੇ ਨੇ ਕੀਤਾ
ਇੰਨਾ ਨਹੀਂ
ਜੇ ਕਾਗਜ਼ੀ ਨਾਲ ਜਿਹੜੇ ਉਮੀਦਵਾਰ ਨੇ ਚੋਣ ਲੜਨੀ ਹੈ, ਜੇ ਉਹਦੇ ਕਾਗਜ਼ੀ ਨਾ ਪੂਰੇ ਹੋਏ ਤਾਂ ਚੋਣ ਲੜੂ ਕਿੱਥੋਂ?
ਜ਼ਬਰਦਸਤ ਕਰ ਰਹੇ ਆ।
ਲੜੂ ਕਾਹਦੇ ਨਾਲ?
ਕਾਗਜ਼ ਆਪੇ ਰੱਦ ਹੋ ਜਾਣੇ ਤੇ ਇਹਨਾਂ ਦੇ ਬਣ ਹੀ ਜਾਣੇ ਬੰਦੇ, ਇਹਨਾਂ ਦਾ ਲੋੜ ਹੀ ਨਹੀਂ।
ਗੇਟ ਨੂੰ ਜਾਣੀ ਕਿ ਜਿੰਦਰਾ ਲਾ ਦਿੱਤਾ ਗਿਆ।
ਗੇਟ ਨੂੰ ਜਿੰਦਰਾ ਕਿਉਂ ਲਾਇਆ ਗਿਆ ਕਿ ਜਿਹੜਾ ਇੱਥੇ ਅੰਦਰ ਬਾਈ ਆਇਆ ਸੀ ਵੋਟਾਂ ਨੂੰ ਲੈ ਕੇ, ਉਹ ਭੱਜ ਨਾ ਸਕੇ, ਬਾਹਰ ਨਾ ਜਾ ਸਕੇ। ਉਹਦੀ ਆਹ ਗੱਡੀ ਹੈ, ਇੱਧਰ ਗੱਡੀ ਖੜੀ ਆ, ਉਹਨੂੰ ਜਾਣੀ ਕਿ ਇਹ ਗੱਡੀ ਅੰਦਰ ਵਾੜ ਕੇ ਜਾਣੀ ਕਿ ਅੰਦਰੋਂ ਜਿੰਦਾ ਲਾ ਦਿੱਤਾ ਗਿਆ ਵੀ ਇਹ ਭੱਜ ਨਾ ਜਾਵੇ, ਸਰਪੰਚੀ ਸਾਡੇ ਹੱਕ 'ਚ ਬੋਲ ਕੇ ਜਾਵੇ।